ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਚਾਈਨਾ, ਜਿੱਥੇ ਆਪਾਂ ਚਾਈਨਾ ਦੀਆਂ ਕਈ ਚੰਗੀਆਂ ਚੀਜ਼ਾਂ ਵਾਸਤੇ ਵੀਡੀਓ ਪਾਉਂਦੇ ਹਾਂ, ਉੱਥੇ ਹੀ ਚਾਈਨਾ ਵਾਲੇ ਕੁਦਰਤ ਦੇ ਖਿਲਾਫ ਜਾਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੇ ਤੇ ਇਹ ਵੀ ਕੁਦਰਤ ਦੇ ਖਿਲਾਫ ਬਹੁਤ ਭੁਗਤਦੇ ਆ। ਆਹ ਜਿਹੜੀ ਤੁਸੀਂ ਵੀਡੀਓ ਦੇਖਦੇ ਹੋ, ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਸ ਰਿਹਾ ਹੋਣਾ, ਇਹ ਜਿਹੜੀਆਂ ਕੁੜੀਆਂ ਨੇ, ਇਹ ਅਸਲ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ, ਇਹ 50 ਸਾਲ ਤੋਂ ਉੱਪਰ ਦੀ ਉਮਰ ਦੀਆਂ ਬੁੜੀਆਂ ਨੇ, ਜਿਨ੍ਹਾਂ ਨੇ ਆਪਣਾ ਜਿਹੜਾ ਚਿਹਰਾ, ਉਹ ਸਾਰੇ ਦਾ ਸਾਰਾ ਚਿਹਰਾ ਸਰਜਰੀ ਕਰਵਾ ਕੇ ਨਵਾਂ ਲਵਾਇਆ। ਮਤਲਬ ਕਿ ਯੰਗ ਦਿਖਣ ਵਾਸਤੇ ਨਵਾਂ ਚਿਹਰਾ ਲਵਾਇਆ ਵਾ। ਇੱਥੇ ਹੁਣ ਜਿਹੜਾ ਸਭ ਤੋਂ ਵੱਡਾ ਸਵਾਲ ਉੱਠਿਆ ਇਸ ਵੀਡੀਓ ਤੋਂ ਬਾਅਦ, ਜਿਹੜਾ ਰੌਲਾ ਪਿਆ, ਉਹ ਰੌਲਾ ਇਹ ਪਿਆ ਵੀ ਇਹ ਚਿਹਰੇ ਦੇਖਣ ਨੂੰ ਯੰਗ ਕੁੜੀਆਂ ਦੇ ਲੱਗਦੇ ਆ, ਯੰਗ ਬੱਚਿਆਂ ਦੇ ਲੱਗਦੇ ਨੇ, ਵੀ ਇਹਨਾਂ ਦੇ ਕੋਲੇ ਯੰਗ ਬੱਚਿਆਂ ਦੇ ਚਿਹਰੇ ਕਿੱਥੋਂ ਆਏ, ਜਿਹੜੇ ਇਹਨਾਂ ਨੇ ਪੁਰਾਣੇ ਚਿਹਰੇ, ਉਹਨਾਂ ਦੇ ਓਲਡ ਚਿਹਰੇ ਲਾਹ ਕੇ ਨਵੇਂ ਚਿਹਰੇ ਜਿਹੜੇ ਲਾਏ ਨੇ, ਇਹ ਕਿੱਥੋਂ ਆਏ? ਇਹ ਕਿਹੜੇ ਬੱਚੇ ਨੇ ਜਾਂ ਇਹ ਐਸੀਆਂ ਕਿਹੜੀਆਂ ਕੁੜੀਆਂ ਸੀਗੀਆਂ ਜਿਨ੍ਹਾਂ ਦੇ ਚਿਹਰੇ ਲਾਹ ਕੇ ਇਹਨਾਂ ਦੇ ਟਰਾਂਸਪਲਾਂਟ ਕੀਤੇ ਗਏ ਨੇ? ਇਸ ਚੀਜ਼ ਦਾ ਰੌਲਾ ਪਿਆ ਹੋਇਆ। ਤੇ ਦੇਖੋ ਤੁਸੀਂ, ਆਦਮੀ ਦੀ ਤਮਾ ਆਦਮੀ ਤੋਂ ਕੀ ਕੁਛ ਕਰਵਾ ਦਿੰਦੀ ਹੈ, ਹਨਾ? ਉਮਰ ਦੇ ਹਿਸਾਬ ਨਾਲ ਚਿਹਰੇ, ਸਰੀਰ, ਇਹ ਚੀਜ਼ਾਂ ਬਦਲਦੀਆਂ ਨੇ, ਪਰ ਲੋਕ ਕੁਦਰਤ ਦੇ ਖਿਲਾਫ ਜਾ ਜਾ ਕੇ ਕਿੰਨਾ ਕੁਛ ਕਰਦੇ ਨੇ, ਜੋ ਕਿ ਬਿਲਕੁਲ ਸਹੀ ਨਹੀਂ ਹੈਗਾ। ਧੰਨਵਾਦ।